ਇੱਕ ਹਾਲਾਤ ਐਸੇ ਬਣ ਗਏ, ਤੁਸੀਂ ਸਾਰੇ ਜਾਣੂ ਹੋ ਕਿ ਕਾਫੀ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰਾਜਨੀਤਿਕ ਤੌਰ ਤੇ, ਇਹ ਵੀ ਮੈਂ ਕਹਾਂ ਕਿ ਸਾਡੀ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਇਹ ਵੀ ਮੈਂ ਕਹਿ ਲਵਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਤਖਤ ਸਾਹਿਬਾਨਾਂ ਦੇ ਜਥੇਦਾਰ ਸਿੰਘ ਸਾਹਿਬਾਨਾਂ ਦੇ ਬਾਰੇ ਆਮ ਜਨਤਾ ਵਿੱਚ ਇਹ ਧਾਰਨਾ ਬਣ ਗਈ ਕਿ ਇਹ ਫ੍ਰੀ ਹੈਂਡ ਨਹੀਂ, ਇਹਨਾਂ ਦੇ ਕੋਲੋਂ ਮਨਮਰਜ਼ੀ ਦੇ ਫੈਸਲੇ ਕਰਾਏ ਜਾਂਦੇ ਨੇ ਇੱਕ ਪਰਿਵਾਰ ਵੱਲੋਂ ਤੇ ਇੱਕ ਵਿਅਕਤੀ ਵੱਲੋਂ, ਜੋ ਆਪ ਗੁਰਮਤਿ ਤੋਂ ਵੀ ਹੀਣ ਹੈ ਔਰ ਉਹ ਗੁਰਮਤਿ ਦੇ ਅਨੁਕੂਲ ਨਹੀਂ ਹਨ। ਪੰਥ ਖਫਾ ਸੀ ਇਸ ਗੱਲ ਤੋਂ, ਪਰ ਇਹ ਸਮਾਂ ਗੁਜ਼ਰਦਾ ਰਿਹਾ। ਇੱਕ ਦਿਨ ਆਇਆ ਕਿ ਵੀ 2 ਦਸੰਬਰ 2024 ਦਾ ਸਾਰੇ ਉਹ ਲੋਕ ਜਿਨ੍ਹਾਂ ਨੇ ਲੰਮਾ ਸਮਾਂ ਸਰਕਾਰਾਂ ਪੰਥ ਦੀਆਂ ਦੇ ਵਿੱਚ ਮੁਖੀ ਰਹੇ, ਜ਼ਿੰਮੇਵਾਰੀਆਂ ਨਿਭਾਈਆਂ, ਪਾਰਟੀ ਦੇ ਵਿੱਚ ਮੁੱਖ ਤੌਰ ਤੇ, ਪ੍ਰਮੁੱਖ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਂਦੇ ਆਏ, ਔਰ ਉਹਨਾਂ ਨੂੰ ਤਖਤ ਸਾਹਿਬਾਨ ਤੇ ਬੁਲਾ ਕੇ ਜੋ ਕੁਝ ਤੁਹਾਡੇ ਸਾਹਮਣੇ ਹੋਇਆ 2 ਦਸੰਬਰ ਨੂੰ, ਸਾਰਿਆਂ ਦੇ ਸਾਹਮਣੇ ਹੈ। ਔਰ ਨਾਲ ਹੀ ਇਹ ਲੋੜ ਪੈ ਗਈ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਕਿ ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ ਦੀ। ਜਦੋਂ ਸਾਰੇ ਸਿਧਾਂਤ, ਪਰੰਪਰਾਵਾਂ, ਮਾਣ ਮਰਿਆਦਾਵਾਂ ਪਾਰਟੀ ਦੀਆਂ, ਪੰਥ ਦੀਆਂ ਛੱਡ ਦਿੱਤੀਆਂ ਉਸ ਲੀਡਰਸ਼ਿਪ ਨੇ, ਫਿਰ ਲੋੜ ਪੈ ਗਈ ਪੁਨਰ ਸੁਰਜੀਤੀ ਦੀ। ਇੱਕ ਨਵੇਂ ਸਿਰੇ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਧਿਰ ਹੈ ਔਰ ਇਹ ਕਹਿ ਲਈਏ ਇੱਕ ਸਾਡੀ ਰਾਜਸੀ ਜਮਾਤ ਹੈ ਜੋ ਸਾਡੇ ਹੱਕਾਂ ਦੀ ਤਰਜਮਾਨੀ ਕਰਦੀ ਹੈ, ਪਹਿਰੇਦਾਰੀ ਕਰਦੀ ਹੈ, ਉਹਨੂੰ ਮੁੜ ਸੁਰਜੀਤ ਕੀਤਾ ਜਾਵੇ। ਸੋ ਭਰਾਵੋ, 18 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਇਹ ਭਰਤੀ ਆਰੰਭ ਕੀਤੀ ਗਈ। 2 ਮਹੀਨੇ ਹੋ ਗਏ, ਅੱਜ 17 ਤਰੀਕ ਹੋ ਗਈ, ਕੱਲ੍ਹ ਨੂੰ 18 ਤਰੀਕ ਹੋਣੀ ਹੈ। ਜਿੱਡਾ ਵੱਡਾ ਹੁੰਗਾਰਾ ਪੰਜਾਬ ਦੇ ਵਿੱਚ ਹਰ ਕੋਨੇ ਤੋਂ, ਜਿਵੇਂ ਤੁਹਾਡਾ ਵੱਡਾ ਇਕੱਠ ਹੋਇਆ, ਬੜਾ ਉਤਸ਼ਾਹ ਹੈ। ਮੈਂ ਵਧਾਈ ਦੇਣਾ ਮੱਖਣ ਬਰਾੜ ਜੀ ਤੇ ਪ੍ਰਧਾਨ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਔਰ ਸਾਰੀ ਲੀਡਰਸ਼ਿਪ ਨੂੰ ਕਿ ਤੁਸੀਂ ਸਾਰਿਆਂ ਕੋਲ ਹੋਕਾ ਦਿੱਤਾ ਹੈ ਔਰ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਜੀ ਆਇਆਂ ਵੀ ਕਹਿੰਦੇ ਆ ਕਿ ਤੁਹਾਡੇ ਅੰਦਰ ਪੰਥ ਦਾ ਦਰਦ ਹੈ, ਪੰਜਾਬ ਦਾ ਹਿੱਤ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮੁੜ ਸੁਰਜੀਤ ਕਰਨ ਵਾਸਤੇ ਹੰਭਲਾ ਮਾਰ ਰਹੇ ਹਾਂ। ਅੱਜ ਆਏ ਹੋ, ਤੁਹਾਨੂੰ ਜੀ ਆਇਆਂ, ਤੁਹਾਡੇ ਇਸ ਜਜ਼ਬੇ ਤੇ ਵਲਵਲਿਆਂ ਨੂੰ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਾਂ ਕਿ ਉਹ ਲੋਕ ਜਿਹੜੇ ਪਹਿਲਾਂ ਕਿਹਾ ਗੁਰਮਤਿ ਤੋਂ ਹੀਣੇ, ਨਾ ਸਾਡੇ ਸਿਧਾਂਤਾਂ ਨੂੰ ਜਿਨ੍ਹਾਂ ਨੇ ਪੈਰਾਂ ਵਿੱਚ ਰੋਲਿਆ, ਪਰੰਪਰਾਵਾਂ ਦੀ ਲਾਪਰਵਾਹੀ ਕਰਕੇ ਮਰਜ਼ੀ ਨਾਲ ਸਾਰਾ ਕੁਝ ਕਰਦੇ ਰਹੇ, ਤੁਹਾਡੇ ਸਾਹਮਣੇ ਆ। ਔਰ ਇੱਕ ਸਾਡਾ ਇਤਿਹਾਸ ਆ ਪਿਛਲਾ ਕਹਿੰਦੇ ਨੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ ਹੈ, ਹਿਸਟਰੀ ਰਿਪੀਟਸ ਇਟਸੈਲਫ। ਔਰ ਜਦੋਂ ਆ 12 ਮਈ ਲੰਘੀ ਆ ਹੁਣੇ, ਆਪਾਂ ਸਰਹੰਦ ਫਤਿਹ ਦਿਵਸ ਮਨਾ ਕੇ ਹਟੇ ਆ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਪਹਿਲਾ ਖਾਲਸਾ ਰਾਜ ਇਸ ਧਰਤੀ ਤੇ ਕਾਇਮ ਕੀਤਾ। 5 ਵਰ੍ਹੇ ਚੱਲਿਆ, ਤੁਹਾਨੂੰ ਜ਼ਮੀਨਾਂ ਦੇ ਮਾਲਕ ਹੱਕੀ ਬਣਾਇਆ ਉਸ ਸਮੇਂ ਦੇ ਸਰਕਾਰ ਨੇ, ਬਾਬਾ ਬੰਦਾ ਸਿੰਘ ਦੀ ਖਾਲਸਾ ਰਾਜ ਨੇ। ਸੋ ਉਹਨਾਂ ਦੇ ਜਦੋਂ ਸ਼ਹਾਦਤ ਹੋਈ ਦਿੱਲੀ ਮਹਿਰੋਲੀ ਵਿਖੇ ਔਰ ਉਹਨਾਂ ਦੇ ਨਾਲ ਸਾਥੀਆਂ ਦੀ ਸ਼ਹਾਦਤ ਹੋਈ ਔਰ ਜਿਹੜਾ ਕੋਹ ਕੋਹ ਕੇ ਉਹਨਾਂ ਨੂੰ ਅਤੇ ਉਹਨਾਂ ਦੇ ਪੁੱਤਰ ਨੂੰ ਸ਼ਹੀਦ ਕੀਤਾ ਗਿਆ, ਬੜੀ ਲਾਸਾਨੀ ਵੱਡੀ ਕੁਰਬਾਨੀ ਹੈ ਉਹਨਾਂ ਦੀ। ਪਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੁਝ ਲੋਕਾਂ ਨੇ ਇਹ ਮਨ 'ਚ ਧਾਰ ਲਿਆ ਕਿ ਹੁਣ ਆਪਾਂ ਆਪਣਾ ਰਾਹ ਅਖਤਿਆਰ ਕਰੀਏ ਅਲੱਗ। ਉਹਨਾਂ ਨੇ ਇੱਕ ਬੰਦਈ ਖਾਲਸਾ ਬਣਾ ਲਿਆ। ਬੰਦਈ ਖਾਲਸੇ ਦਾ ਮਤਲਬ ਸੀ ਕਿ ਸਾਡਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਸੀ, ਇਹ 11ਵਾਂ ਗੁਰੂ ਹੈ ਜੀ। ਔਰ ਉਹਨਾਂ ਨੇ ਜਿਹੜੇ ਨੀਲਾ ਬਾਣਾ ਸਿੰਘ ਪਹਿਨਦੇ ਸਨ, ਉਹਦੀ ਜਗ੍ਹਾ ਤੇ ਲਾਲ ਪਹਿਨਣਾ ਸ਼ੁਰੂ ਕਰਤਾ। ਔਰ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਇਹ ਬਖਸ਼ਿਸ਼ ਕੀਤੀ ਸੀ, ਉਹਦੀ ਜਗ੍ਹਾ ਤੇ ਫਤਿਹ ਦਰਸ਼ਨ ਦਾ ਨਾਂ ਦਿੱਤਾ ਗਿਆ। ਇਹ ਉਹਨਾਂ ਨੇ ਬੰਦਈ ਖਾਲਸੇ ਵੱਲੋਂ ਸ਼ੁਰੂ ਕੀਤਾ ਗਿਆ। ਪਰ ਇਧਰ ਤੁਹਾਡੇ ਵਾਂਗੂ ਦਰਦੀ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਾਡੇ 11ਵੇਂ ਜਾਂ ਕਹਿ ਲਈਏ ਸਦੀਵੀ ਕਾਲ ਦੇ ਲਈ ਜਿਹੜੇ ਗੁਰੂ ਨੇ ਜੁਗੋ ਜੁਗ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾ ਕੇ ਗਏ ਨੇ, ਹੁਕਮ ਕਰ ਗਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਉਹਨਾਂ ਦੇ ਲੜ ਲੱਗੇ ਹਾਂ। ਔਰ ਇਹ ਭੇਖੀ ਨੇ, ਇਹਨਾਂ ਨੇ ਮਨਮਰਜ਼ੀ ਨਾਲ ਆਪਣੀਆਂ ਪਰੰਪਰਾਵਾਂ ਸਿਧਾਂਤਾਂ ਤੋਂ ਉਲਟ ਫੈਸਲੇ ਕਰ ਲਏ, ਅਸੀਂ ਇਹਨਾਂ ਦਾ ਸਾਥ ਨਹੀਂ ਦੇਵਾਂਗੇ। ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ ਨੇ ਅਗਵਾਈ ਕੀਤੀ ਔਰ ਉਹ ਤੱਤ ਖਾਲਸਾ ਬਣਿਆ। ਤੁਹਾਨੂੰ ਯਾਦ ਹੋਣਾ, ਬੰਦਈ ਖਾਲਸਾ ਤੇ ਤੱਤ ਖਾਲਸਾ ਦੋ ਧੜੇ ਬਣ ਗਏ ਸਨ। ਔਰ ਮਾਤਾ ਸੁੰਦਰੀ ਜੀ ਨੇ ਔਰ ਦ੍ਰਿੜਤਾ ਦੇ ਨਾਲ ਕਹਿ ਲਈਏ ਸਾਰਾ ਪੰਥ, ਜਿਵੇਂ ਤੁਸੀਂ ਸਾਥ ਦੇ ਰਹੇ ਹੋ ਅੱਜ, ਇਹ ਫੈਸਲਾ ਕਰ ਲਿਆ ਕਿ ਦੋਖੀ ਨੇ ਪੰਥ ਦੇ, ਔਰ ਉਹਨਾਂ ਨੂੰ ਪੰਥ ਚੋਂ ਐਕਸਕਮਿਊਨੀਕੇਟ ਕਰ ਦਿੱਤਾ ਗਿਆ, ਪੰਥ ਤੋਂ ਛੇਕ ਦਿੱਤਾ ਗਿਆ ਕਿ ਤੁਸੀਂ ਪੰਥ ਕਹਾਉਣ ਦੇ ਹੱਕਦਾਰ ਨਹੀਂ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿਧਾਂਤ ਤੇ ਉਹਨਾਂ ਦੇ ਪਰੰਪਰਾਵਾਂ ਦੀ ਉਲੰਘਣਾ ਕੀਤੀ ਹੈ। ਭਰਾਵੋ, ਹਾਲਾਤ ਅੱਜ ਵੀ ਉਹੀ ਬਣੇ ਨੇ। ਇਤਿਹਾਸ ਦੁਹਰਾਉਂਦਾ ਆਪਣੇ ਆਪ ਨੂੰ। ਕੁਝ ਲੋਕ ਆਪਣੇ ਆਪ ਨੂੰ ਪੰਥ ਸਮਝ ਬੈਠੇ। ਪੰਥ ਆ ਗੁਰੂ ਕਾ ਇੱਕ।